ਉਹ ਕਹਿੰਦੇ ਢੱਡਿਆਂ ਪਿੰਡ ਦੇ ਆ ਮੁੰਡੇ ਸੰਦੀਪ ਵਰਗੇ ਸੀ ਵਰਗੇ ਆ। ਔਲਖਾਂ ਵਾਲਾ ਮੁੰਡਾ ਖੜਾਇਆ ਅੱਜ। ਲੈ ਵੀ ਮੁੰਡਿਓ ਮੁੰਡੋ, ਬਹੁਤ ਧੰਨਵਾਦ ਆ ਸਾਡੇ ਵੀਰਾਂ ਦਾ ਜਿਨ੍ਹਾਂ ਨੇ ਟੂਰਨਾਮੈਂਟ ਲਈ ਵੱਡਾ ਯੋਗਦਾਨ ਹੈ। ਆਓ ਪਹਿਲੀ ਕਬੱਡੀ ਕਹਿੰਦੇ ਚੌਂ ਵੱਲੋਂ, ਇਹ ਕਹਿੰਦੇ ਔਲਖਾਂ ਵਾਲਾ ਰੇਡਰ ਆ ਮੇਰਾ ਮਿੱਤਰਾ, ਰਮਣੇ ਵਰਗਿਆਂ ਦਾ ਵੱਡਾ ਨਾਮ, ਗੱਗੂ ਵਰਗਿਆਂ ਦਾ ਵੱਡਾ ਨਾਮ ਗੁਰਪਿਆਰ ਬਾਈ। ਪਹਿਲੀ ਕਬੱਡੀ ਪੈ ਗਈ ਹੈ। ਆਓ ਕਬੱਡੀ ਪਾਉਣ ਲਈ ਵਾਧਾ ਹੋਇਆ।
ਲਓ ਸਾਹਮਣੇ ਕਹਿੰਦੇ ਨੌਜਵਾਨ ਔਲਖਾਂ ਵਾਲਾ, ਔਲਖਾਂ ਵਾਲਾ, ਪੁਆਇੰਟ ਪੁਆਇੰਟ ਕੌਣੀ ਵਾਲਾ ਜੋੜ ਗਿਆ, ਕੌਣੀ ਵਾਲਾ ਸੰਦੀਪ। ਢੱਡਿਆਂ ਦੀ ਟੀਮ ਇਧਰ ਖੇਤਾਂ ਵਾਲੇ ਪਾਸੇ ਆ ਮੇਰੇ ਵੀਰੋ, ਇਧਰ ਚੌਕੇ ਪਿੰਡ ਦੀ ਟੀਮ ਬਾਬਾ ਜੀ ਦੇ ਡੇਰੇ ਵਾਲੇ ਪਾਸੇ ਹੈ। ਇਸ ਤੋਂ ਬਾਅਦ ਓਪਨ ਦਾ ਮੈਚ ਖੇਡਿਆ ਜਾਣਾ ਜੀ, ਕਾਲਿਆਂ ਵਾਲੀ ਤੇ ਡੇਰਾ ਖੋਖਰ ਦੀਆਂ ਟੀਮਾਂ ਤਿਆਰ ਬਰ ਤਿਆਰ ਰਹਿਣ। ਡੇਰਾ ਖੋਖਰ ਤੇ ਕਾਲਿਆਂ ਵਾਲੀ ਓਪਨ ਦਾ ਮੈਚ ਜਿਹੜਾ ਖੇਡਿਆ ਜਾਣਾ ਹੈ। ਲਓ ਸਾਹਮਣੇ ਕਬੱਡੀ ਪੈ ਗਈ ਹੈ, ਗਾਂਧੀ ਜੀ ਚੱਕੋ ਮਾਈਕ।
ਆਓ ਕਬੱਡੀ ਪੈ ਗਈ ਹੈ, ਚੌਕੇ ਪਿੰਡ ਵਾਲਾ ਕਹਿੰਦੇ ਜੀਤਾਂ ਪਿੱਛੇ ਪੈ ਗਿਆ। ਸਾਊਂਡ ਵਾਲਿਆ ਥੋੜੀ ਜਿਹੀ ਆਵਾਜ਼ ਖੋਲ ਦੇ। ਆਓ ਢੱਡਿਆਂ ਲਈ ਨੰਬਰ ਜੁੜਦਾ ਹੋਇਆ, ਆਓ ਢੱਡਿਆਂ ਦੇ ਲਈ ਨੰਬਰ ਜੋੜਦਾ ਹੋਇਆ। ਉਰਲੇ ਪਾਸੇ ਢੱਡਿਆਂ ਦੀ ਟੀਮ ਹੈ। ਮੈਨੂੰ ਲੱਗਦਾ ਜਿਹੜੀ ਸਾਹਮਣੇ ਟਰਾਲੀ ਤੇ ਬੈਠੇ ਨਾ ਸਾਰੇ ਢੱਡਿਆਂ ਵਾਲੀ ਲੱਗਦਾ ਜਿਹੜਾ ਸਵਾਦ ਲਈ ਜਾਂਦੇ ਆ। ਬਹੁਤ ਧੰਨਵਾਦ ਆ ਮੇਰੇ ਮਿੱਤਰੋ, ਜਾਂ ਫਿਰ ਪਿੰਡ ਵਾਲੇ ਹੋਣਗੇ, ਕੋਈ ਨਾ ਲੈ ਲਓ ਸਵਾਦ। ਆਓ ਕਬੱਡੀ ਪੈ ਗਈ ਇਧਰਲੇ ਪਾਸੇ ਔਲਖਾਂ ਵਾਲੇ ਦੀ, ਪਰ ਕਹਿੰਦੇ ਕੌਣੀ ਵਾਲਾ, ਕੌਣੀ ਵਾਲਾ ਆਓ ਕਰਾ ਗਿਆ ਬੱਲੇ ਬੱਲੇ, ਆਓ ਕਰਾ ਗਿਆ ਬੱਲੇ ਬੱਲੇ। ਆ ਸਵਾਦ ਆ, ਸਵਾਦ ਆ।
ਕੌਣੀ ਵਾਲਾ ਮੇਲਾ ਲੁੱਟ ਗਿਆ, ਕੌਣੀ ਵਾਲਾ ਮੇਲਾ ਲੁੱਟ ਗਿਆ। ਪਹਿਲਾਂ ਸੈਮੀ ਦੇ ਵਿੱਚ ਵੀ ਮੁੰਡੇ ਨੇ ਧੰਨ ਧੰਨ ਕਰਵਾਈ ਹੈ। ਲਓ ਸੰਦੀਪ ਕੌਣੀ ਵਾਲੇ ਨੇ ਚੋਟੀ ਦੇ ਜੱਫੇ ਲਾਏ ਹੈ। ਫਾਈਨਲ ਮੁਕਾਬਲਾ ਖੇਡਿਆ ਜਾ ਰਿਹਾ ਹੈ। ਵੈਸੇ ਜੇ ਹੁਣ ਤੋਂ ਘੰਟਾ ਪਹਿਲਾਂ ਫਾਈਨਲ ਹੋ ਜਾਂਦਾ ਗਾਂਧੀ ਜੀ, ਗੱਲ ਹੋਰ ਵੀ ਸੋਨੇ ਤੇ ਸੁਹਾਗੇ ਵਾਲੀ ਹੋ ਜਾਣੀ ਸੀ। ਲਓ ਸਾਹਮਣੇ ਕਹਿੰਦੇ ਢੱਡਿਆਂ ਵਾਲਾ ਕਬੱਡੀ ਪਾ ਰਿਹਾ ਹੈ। ਉਧਰ ਸਤਾਰਾਂ ਤੇ ਅਠਾਰਾਂ ਜਨਵਰੀ ਕਾਂਤੀ ਜੀ ਬੀਰੋ ਕੇ ਕਲਾਂ ਦੇ ਵਿੱਚ ਵੱਡਾ ਕਬੱਡੀ ਟੂਰਨਾਮੈਂਟ ਜਿਹੜਾ ਖੇਡਿਆ ਜਾਣਾ ਹੈ। ਪਹਿਲੇ ਦਿਨ ਸਤਾਰਾਂ ਜਨਵਰੀ ਨੂੰ ਪਚੱਤਰ ਕਿਲੋ, ਅਠਾਰਾਂ ਜਨਵਰੀ ਨੂੰ ਮੈਚ ਹੋਣਗੇ ਕਬੱਡੀ ਓਪਨ ਦੇ। ਇੱਕ ਖਿਡਾਰੀ ਬਾਹਰੋਂ, ਸਾਰੀਆਂ ਟੀਮਾਂ ਨੂੰ ਵਾਜਬ ਕਿਰਾਇਆ ਦਿੱਤਾ ਜਾਊਗਾ। ਇੱਕ ਖਿਡਾਰੀ ਬਾਹਰੋਂ ਕੱਚਾ ਪੱਕਾ। ਨਰੋਲ ਓਪਨ ਬੀਰੋ ਕੇ ਕਲਾਂ ਦੇ ਵਿੱਚ ਮੈਚ ਹੋਣਗੇ। ਪਹਿਲਾ ਪ੍ਰਾਈਜ਼ ਇਕਵੰਜਾ ਹਜ਼ਾਰ, ਦੂਜਾ ਇਕਤਾਲੀ ਹਜ਼ਾਰ। ਅਠਾਰਾਂ ਜਨਵਰੀ ਹੋਣੀ ਹੈ ਬੀਰੋ ਕੇ ਕਲਾਂ ਦੇ ਕਬੱਡੀ।
ਆ ਮੈਂ ਪਹਿਲਾਂ ਕਿਹਾ ਸੀ ਹੁਣ ਸਾਰਾ ਉਹੀ ਹੈ, ਆਏ ਆ ਉਹੀ ਆ ਕੌਣੀ ਵਾਲਾ ਜਿਹੜਾ ਕਹਿੰਦਾ ਸਾਰੇ ਮੇਲੇ ਖੇਡੇ ਕੰਤੀ, ਸਾਰਿਆਂ ਦਾ ਬੈਸਟ ਰਿਹਾ, ਸਾਰਿਆਂ ਦਾ ਬੈਸਟ ਰਿਹਾ। ਜੇ ਮੁੰਡੇ ਦੀ ਜਾਫ ਲੈਣ ਵਧੀਆ ਲੱਗਦੀ ਆ ਤਾੜੀਆਂ ਮਾਰੇ, ਕੀ ਖਿਆਲ ਹੈ? ਆਓ ਤੱਕ ਪਾਈ ਫਿਰਦਾ ਕੌਣੀ ਵਾਲਾ। ਕਬੱਡੀ ਪੈ ਗਈ ਢੱਡਿਆਂ ਵੱਲੋਂ, ਚੌਕੇ ਵਾਲਿਆਂ ਨੂੰ ਗੁਰਪਿਆਰ ਤੇ ਮੁੰਡਿਆਂ ਨੂੰ ਹੌਸਲਾ।
ਲਓ ਸਾਹਮਣੇ ਕਹਿੰਦੇ ਚੌਕਿਆਂ ਦੀ ਟੀਮ ਹੈ, ਚੌਕੇ ਤੇ ਢੱਡਿਆਂ ਦਾ ਮੁਕਾਬਲਾ ਹੈ। ਜ਼ਿਲ੍ਹੇ ਬਠਿੰਡੇ ਦੇ ਦੋਨੋਂ ਪਿੰਡ ਹੈ। ਪੰਦਰਾਂ, ਸੋਲਾਂ, ਸਤਾਰਾਂ ਜਨਵਰੀ ਨੂੰ ਲੈ ਵੀ ਕਾਂਤੀ ਵੱਡਾ ਮੇਲਾ ਚੌਕਿਆਂ ਦੀ ਧਰਤੀ ਤੇ ਹੋਣਾ ਹੈ। ਉਹ ਕਬੱਡੀ ਦਾ ਵੱਡਾ ਮੇਲਾ ਇਸੇ ਤਰ੍ਹਾਂ ਪੰਦਰਾਂ, ਸੋਲਾਂ, ਸਤਾਰਾਂ ਜਨਵਰੀ ਨੂੰ ਚੌਕਿਆਂ ਦੀ ਧਰਤੀ ਤੇ ਖੇਡਿਆ ਜਾਣਾ ਹੈ। ਲੈ ਵੀ ਬਾਈ ਕਾਂਤੀ, ਜੱਫਾ ਚੋਟੀ ਦਾ ਚੌਕਿਆਂ ਵਾਲੇ ਨੇ ਲਾਤਾ ਹੈ। ਲਓ ਅਗਲੀ ਰੇਡ ਪਾਉਣ ਦੇ ਲਈ ਨੌਜਵਾਨ ਕਹਿੰਦੇ ਔਲਖਾਂ ਵਾਲਾ।
ਹਾਂ, ਵੱਧ ਗਿਆ, ਵੱਧ ਗਿਆ, ਵੱਧ ਗਿਆ, ਵੱਧ ਗਿਆ। ਇਹਦੀ ਟੱਕਰ ਕਿਤੇ ਕੌਣੀ ਵਾਲੇ ਨਾਲ ਹੋ ਜਾਣਾ, ਫੇਰ ਸਵਾਦ ਦੇਖੀ, ਫੇਰ ਦੇਖੀ ਮੇਲਾ ਬਣਦਾ। ਕੌਣੀ ਵਾਲਾ ਤੇਰੇ ਨਾਲ ਟੱਕਰ ਹੋ ਜੇ, ਫੇਰ ਦੇਖੀ ਮੇਲਾ ਬਣਦਾ, ਫੇਰ ਦੇਖੀ ਮੇਲਾ ਬਣਦਾ, ਫੇਰ ਦੇਖੀ ਮੇਲਾ ਬਣਦਾ, ਫੇਰ ਦੇਖੀ ਮੇਲਾ, ਫੇਰ ਦੇਖੀ, ਆਓ ਫੇਰ ਦੇਖੀ ਸਵਾਦ, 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 ਸਵਾਦ।
ਬਾਈ ਜਿਹਨੂੰ ਜਿਹਨੂੰ ਔਲਖ ਵਾਲੇ ਮੁੰਡੇ ਦੀ ਖੇਡ ਵਧੀਆ ਲੱਗੀ ਹੈ, ਉਹਦੇ ਲਈ ਵੀ ਤਾੜੀ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਚੋਟੀ ਦਾ ਫਾਈਨਲ ਸੱਠ ਕਿਲੋ ਦਾ ਫਾਈਨਲ ਹੈ, ਚਾਲੀ ਤੋਂ ਵੱਧ ਟੀਮਾਂ ਪੁੱਜੀਆਂ ਸਨ। ਲਓ ਖੇਡ ਮੈਦਾਨ ਦੇ ਵਿੱਚ ਹੈ। ਲਓ ਯਾਰ ਕਹਿੰਦੇ ਢੱਡਿਆਂ ਵਾਲਾ ਰੇਡ ਪਾ ਕੇ ਬਸ ਹੈ। ਪੀਣ ਦੇ ਪੀਣ ਵਾਸਤੇ ਪਾਣੀ ਦੀਆਂ ਦੋ ਤਿੰਨ ਬੋਤਲਾਂ ਭਰ ਕੇ ਗਰਾਊਂਡ ਦੇ ਵਿੱਚ ਲਿਆ ਕੇ ਸਾਈਡ ਤੇ।
ਏ ਖਰਾਜੀ ਪੰਡਤ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਪਰ ਸੁੱਕਾ ਨਹੀਂ ਮੁੜਦਾ, ਤੁਹਾਨੂੰ ਦੱਸਦਾ। ਬਾਹਲਾ ਜ਼ੋਰ ਮਾਰਦਾ ਕਬੱਡੀ ਦਾ, ਬਾਹਲਾ ਸਦਾਈ ਹੈ, ਸੁੱਕਾ ਨਹੀਂ। ਆਏ ਹਾਏ, ਆਏ ਹਾਏ, ਜਾਨ ਸਾਰੀ ਕੌਣੀ ਵਾਲੇ ਨੇ ਚੱਕ ਲਿਆ। ਕਹਿੰਦਾ ਆ ਜਾ ਮਾਸੀ ਦੇ ਮੁੰਡਿਆ, ਦਿਨਾ ਬਾਜਰਾ ਮਲਕ, ਇੱਥੇ ਆ, ਇੱਥੇ ਆ, ਇੱਥੇ ਆ।
ਲੈ ਵੀ ਕਾਂਤੀ, ਖਰਾਜੀ ਚੌਕ ਵਾਲੇ ਤੇ ਕਬੀਲਦਾਰੀ ਬਾਹਲੀ ਭਾਰੀ ਪੈ ਗਈ, ਉਹ ਬਾਹਲੀ ਭਾਰੀ ਪੈ ਗਈ। ਕੌਣੀ ਵਾਲਾ ਮੇਲਾ ਲੁੱਟ ਗਿਆ।
ਬਿਲਕੁਲ ਜੀ, ਹਜੇ ਤਾਂ ਫਾਈਨਲ ਚੱਲੀ ਜਾਂਦਾ। ਢੱਡਿਆਂ ਦੀ ਟੀਮ ਦੇ ਚੌਕਾਂ ਦਾ final, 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 final. ਟੱਕਰ ਹੋ ਗਈ ਸ਼ੇਰਾਂ ਦੀ। ਖੜ ਕੇ ਵੇਖੇ ਕੁੱਲ ਜਮਾਨਾ, ਕੌਡੀ ਕੱਪ ਉਹੀ ਜਿੱਤਣਗੇ ਜਿਹਦੇ ਡੌਲਿਆਂ ਪੱਟਾਂ ਬੇਜਾਨਾ, ਜਿਹਦੇ ਡੌਲਿਆਂ ਪੱਟਾਂ ਬੇਜਾਨਾ। ਲੋਕ ਸਵਾਦ ਲਈ ਜਾਂਦੇ ਆ ਕੁੱਤੀਆਂ ਦੇ ਇੱਕੀਵੇਂ ਸ਼ਾਨਦਾਰ ਕਬੱਡੀ ਕੱਪ ਦਾ ਬਹੁਤ ਵੱਡਾ ਉਪਰਾਲਾ। ਲੋਕ ਫੇਰ ਚਾਹੁੰਦੇ ਆ ਔਲਖਾਂ ਦੇ ਕੌਣੀ ਵਾਲਿਆਂ ਦੀ ਟੱਕਰ ਜਿਮਣੀ ਚੋਣ ਵਾਂਗੂ ਹੋਵੇ, ਜਿਮਣੀ ਚੋਣ ਵਾਂਗੂ ਹੋਵੇ। ਆਓ ਮੇਰੇ ਮਿੱਤਰੋ, ਪਰ ਇਧਰਲੇ ਪਾਸੇ ਔਲਖਾਂ ਵਾਲਾ, ਦੂਜੇ ਪਾਸੇ ਮੁੰਡਾ ਕੌਣੀ ਵਾਲਾ, ਦੋਨੇ ਬਾਹਰਲੇ ਪਿੰਡਾਂ 'ਚ ਖੇਡਦੇ ਆ। ਗੁਰਪਿਆਰ, ਗੁਰਪਿਆਰ ਕਹਿ ਮੁੰਡਿਆਂ ਨੂੰ।
ਆਓ ਸਾਹਮਣੇ ਕਹਿੰਦੇ ਢੱਡਿਆਂ ਵਾਲਾ ਮਾਮਾ, ਢੱਡਿਆਂ ਵਾਲਾ ਮਾਮਾ ਚੋਟੀ ਦਾ ਜੱਫਾ ਲਾ ਗਿਆ ਹੈ। ਸੱਠ ਕਿਲੋ ਕਬੱਡੀ ਦਾ ਫਾਈਨਲ ਮੁਕਾਬਲਾ ਖੇਡਿਆ ਜਾ ਰਿਹਾ ਹੈ। ਦੋ ਜ਼ਿਲ੍ਹਾ ਬਠਿੰਡੇ ਦੀਆਂ ਚੋਟੀ ਦੀਆਂ ਟੀਮਾਂ ਫਾਈਨਲ ਦੇ ਵਿੱਚ ਪੁੱਜੀਆਂ ਹੋਈਆਂ। ਇਸ ਤੋਂ ਬਾਅਦ ਵੀਰੇ ਡੇਰਾ ਖੋਖਰ ਤੇ ਕਾਲਿਆਂ ਵਾਲੀ, ਚੱਠੇ ਵਾਲਾ ਤੇ ਨੰਗਲਾ, ਸੋਨੀ ਭਾਦੜਾ ਤੇ ਭਲੂਰ, ਢੰਡੋਲੀ ਵਰਸਜ ਝਨੀਰ, ਮੌੜ ਨਾਭਾ ਤੇ ਖੋਖਰ ਖੁਰਦ, ਨਾਨਕਸਰ ਤਖਤੂਪੁਰਾ ਤੇ ਦੀਪ ਸਿੱਧੂ ਕਲੱਬ ਜੰਗੀਆਣਾ, ਪਿੱਥੋਂ ਵਰਸਜ ਦਿਉਣ ਵੀ, ਭਾਗੀ ਕੇ ਬੀ ਤੇ ਮਾਣੂ ਕੇ ਵੀ, ਧੂੜ ਕੋਟ ਰਣਸੀ ਤੇ ਬਣਾ ਵਾਲੀ। ਬੱਤੀ ਮੁਕਾਬਲੇ ਜਿਹੜੇ ਖੇਡੇ ਜਾਣੇ ਐ ਪਹਿਲੇ ਰਾਉਂਡ ਦੇ ਕਬੱਡੀ ਓਪਨ ਦੇ।
ਤੇ ਲਾਈਟਾਂ ਵਾਲੇ ਮੇਰੇ ਭਰਾ ਨੂੰ ਬੇਨਤੀ ਹੈ।
ਭਾਈ ਜੀ, ਲਾਈਟਾਂ ਆਨ ਕਰ ਦਿਓ, ਜਿਹੜੇ ਵੀਰ ਦੀ ਡਿਊਟੀ ਹੈ, ਕਿਰਪਾ ਕਰਕੇ ਬੇਨਤੀ ਹੈ, ਉਹ ਲਾਈਟਾਂ ਨੂੰ ਆਨ ਕਰ ਦਿਓ। ਬੜਾ ਚੋਟੀ ਦਾ ਮੈਚ ਹੈ। ਇਧਰਲੇ ਪਾਸੇ ਮੈਂ ਦੇਖਦਾ ਵੀ ਨੌਜਵਾਨ ਆਪਣੀ ਟੀਮ ਲਈ ਗੱਭਰੂ ਜਿਹੜਾ ਨੰਬਰ ਜੋੜਦਾ ਹੈ।
ਕੰਦੀ।
ਹਾਂਜੀ।
ਲਾਈਟਾਂ ਵਾਲੇ ਨੂੰ ਕਹਿ ਦੇ ਵੀ ਸਾਢੇ ਬਾਰਾਂ ਵਜੇ ਤੱਕ ਲੋੜ ਹੈ ਲਾਈਟਾਂ ਦੀ ਆਪਾਂ ਨੂੰ।
ਤੇਲ ਇਕੱਠੇ ਹੀ ਪਾਣੀ ਕਿਤੇ ਮਗਰ ਉਲਝਿਆ ਰਹੇ।
ਇੱਕ ਵੀ ਵੱਜ ਸਕਦਾ ਹੈ ਮਲਕੀਤ ਲਹਿਰੇ ਵਾਲਿਆ।
ਪਰ ਕੋਈ ਨਾ, ਪਹਿਲਾਂ ਖਿੱਚ ਲਾਂਗੇ ਕੰਮ ਮਾੜਾ ਜਿਹਾ, ਟੀਮਾਂ ਵਾਲਿਆਂ ਨੂੰ ਵੇਚਦੇ ਸਾਂ ਦੇ। ਚਲੋ ਆਹ ਕੌਣੀ ਵਾਲੇ ਨੂੰ ਕਬੱਡੀਆਂ ਪਾਉਣੀਆਂ ਪੈ ਗਈਆਂ। ਆਪੇ ਭੌਰਨੇ ਪੱਕੀਆਂ ਥੋ ਰੋਟੀਆਂ, ਆਪੇ ਦਾਲ ਬਣਾਈ ਨੀ ਹਾਂ ਮੇਰੀ ਸੁਗਲੋ ਮੁਗਲੋ। ਪਰ ਇਧਰਲੇ ਪਾਸੇ ਨਾਲੇ ਕਦੇ ਜੱਫੇ ਲਾ ਰਿਹਾ, ਨਾਲੇ ਕਬੱਡੀਆਂ ਪਾ ਰਿਹਾ, ਨਾਲੇ ਮੇਲਾ ਲੁੱਟ ਲਿਆ, ਨਾਲੇ ਲੋਕਾਂ ਦੇ ਦਿਲ ਲੁੱਟੀ ਜਾਂਦਾ, ਨਾਲੇ ਲੋਕਾਂ ਦੇ ਦਿਲ ਲੁੱਟੀ ਜਾਂਦਾ। ਲੈ ਗਿਆ ਮੇਲਾ ਲੁੱਟ ਕੇ।
ਬਾਈ ਬਾਈ ਬੈਸਟ ਬੈਸਟ ਹੈ ਕਿ ਸੀ?
ਪਹਿਲਾ ਨੰਬਰ ਬੋਲ। ਢੱਡੇ ਫਸਟ
ਤੇ ਚੌਕੇ ਸੈਕੰਡ।
ਬੈਸਟ ਦੇਖ ਨੇੜੇ ਜੇ ਹੋ ਗਏ, ਕੌਣ ਨਿਕਲਿਆ? ਉਹੀ ਲੱਗਦਾ ਜਿਹਨੂੰ ਆ ਕੇ ਪਹਿਲਾਂ ਗਿਆ ਸੀ। ਕਿਉਂ ਚੌਧਰੀ? ਹਾਂ, ਧੰਨਵਾਦ ਆ ਸੰਗਤ ਦਾ। ਕਿਉਂ ਖਰਾਜੀ ਓਏ, ਕੌਣੀ ਵਾਲੇ ਨੇ ਜਾਨ ਸਾਰੀ ਗੋਦੀ ਚੱਕ ਲਿਆ।
ਅੱਜ ਦੇ ਦਿਨ ਦਾ ਸੱਠ ਦਾ ਬੈਸਟ ਜਾਫੀ ਸੰਦੀਪ ਕੌਣੀ, ਚਾਰ ਟੱਚ ਤਿੰਨ ਜੱਫੇ ਸੰਦੀਪ ਕੌਣੀ ਦੇ ਲਈ ਤਾੜੀ ਮਾਰੋ ਮੇਰੇ ਵੀਰੋ।
ਰੇਡਰ ਕਿਹੜਾ?
ਸ਼ਿੰਦਾ ਔਲਖਾਂ ਵਾਲਾ, ਜਿਹਨੇ ਚਾਰ ਕਬੱਡੀਆਂ ਪਾ ਕੇ ਦੋ ਪੁਆਇੰਟ ਲੈਤੇ ਐ। ਸ਼ਿੰਦਾ ਔਲਖ ਬੈਸਟ ਰੇਡਰ, ਸੰਦੀਪ ਕੌਣੀ ਬੈਸਟ ਜਾਫੀ। ਦੋਨੋਂ ਖਿਡਾਰੀਆਂ ਦੇ ਲਈ ਤਾੜੀ ਜ਼ੋਰਦਾਰ।